ਬੱਚੇ ਨੇ ਸਵੇਰੇ 8 ਵਜੇ ਘਰੋਂ ਲੈ ਕੇ ਗਏ ਆਏ ਤੇ ਮੁੜ ਕੇ ਇਹਨਾਂ ਨੇ 3 ਵਜੇ ਨਹਿਰ ਚ ਨਾਉਣ ਨੂੰ ਖੜਿਆ ਤੇ 3 ਵਜੇ ਫੋਨ ਕਰਤਾ 4 ਵਜੇ ਪਹਿਲਾਂ ਨਹਿਰ ਤੋਂ ਲੱਭਦੇ ਰਹੇ ਬੱਚੇ ਨੂੰ ਤੇ ਉਹਨਾਂ ਨੂੰ ਨਹੀਂ ਲੱਭਿਆ ਫਿਰ 7 4 ਜਾਂ 5 ਵਜੇ ਇਹਨਾਂ ਨੂੰ ਬੱਚਿਆਂ ਨੇ ਇਹਨਾਂ ਨੂੰ ਫੋਨ ਕੀਤਾ ਵੀ ਤੁਹਾਡਾ ਬੱਚਾ ਡੁੱਬ ਗਿਆ ਵਾ ਇਹਨਾਂ ਨੇ ਬੱਚੇ ਨੂੰ ਚਰੇ ਨੂੰ ਪਤਾ ਨਹੀਂ ਕਿੱਦਾਂ ਮਾਰਿਆ ਕਿੱਦਾਂ ਨਹੀਂ ਕਿਹਨਾਂ ਤੁਹਾਡੇ ਬੱਚੇ ਦਾ ਬੱਚੇ ਦਾ ਨਕਾਸ਼ਦੀਪ ਸਿੰਘ ਕਿਹਨਾਂ ਦਿਨੋਂ ਕੋ ਬੱਚਾ ਗਿਆ ਚੈਨੂ ਅੱਜ 5 ਦਿਨਾਂ ਦੀ ਲਾਸ਼ ਲੱਭੀ ਆਨੂੰ ਕੱਲ ਦੀ ਸੀ। ਤੇਰਾ ਬੱਚਾ ਕੁਮਰ ਠਾਣੇ ਰਪੋੜ ਖਾਈ ਸੀ। ਅੱਜ ਲਖਾਈ ਸੀ। ਉਹਨਾਂ ਨੇ ਅੱਡੇ ਕੋਈ ਸੁਣਵਾਈ ਨਹੀਂ ਕੀਤੀ ਆਨੂੰ 5 ਦਿਨੋਂ ਕਿੱਥੇ ਖਾਂਦਿਆਂ ਨੂੰ। ਅੱਜ ਕਿੱਥੋਂ ਮਿਲੀ ਏ ਲਾਸ਼ ਏ? ਲਾਸ਼ ਆਨੂੰ ਸ਼ਗਰੀ ਪਿੰਡ ਉਧਰੋਂ ਮਿਲੀ ਆ। ਕੀ ਮੰਗ ਕਰਦੇ ਜੀ ਉਹਨੂੰ? ਮੰਗ ਇਹ ਕਰਦੇ ਸਾਡੇ ਬੱਚੇ ਨੂੰ ਇਨਸਾਫ਼ ਦਿੱਤਾ ਜਾਵੇ। ਸਾਡੇ ਬੱਚੇ ਨੂੰ ਨਾ ਪੇਰਾਮੀਦ ਰੜ ਮਾਰਿਆ। ਬੱਚਾ 18 ਸਾਲਾਂ ਦਾ ਹੀ ਬਿਲਕੁਲ ਕੋਲਾਈ ਹੋ ਕਰੋ ਲੈਣਾ ਇਹ ਚੁੱਪ ਕਰਕੇ ਚਲ ਗਿਆ ਦੀ ਮੰਮਾ ਨੇ ਕਿਹਾ ਵੀ ਕਾਸ਼ ਨਾ ਜਾ ਕਿਤੇ ਚੱਲਿਆ ਮਮਾ ਮਿਉ ਨਾ ਮੈਂ ਇਹਨਾਂ ਨੇ ਘਰੇ ਨਹੀਂ ਭੇਜਿਆ ਮੁੜ ਕੇ ਅੱਜ 5 ਦਿਨ ਹੋ ਗਏ ਆ ਸਾਡੇ ਕੋਈ ਸੁਲਮਾਈ ਨਹੀਂ ਕੀਤੀ ਇਹਨਾਂ ਨੇ ਇਹਦੀ ਲਾਸ ਵੀਡੀਓ ਕਰਤੋ ਜੀ ਇਹ ਬੱਚੇ ਦੀ ਲਾਸ ਜਿਹੜੀ ਹੈ 21 ਤਰੀਕ ਨੂੰ ਇਹ ਬੱਚੇ ਦੇ ਮਾਪਿ ਉਹ ਨੇ ਆਕਾਸ਼ਦੀਪ ਸਿੰਘ ਪੁੱਤਰ ਮਜੀਤ ਸਿੰਘ ਵਾਸੀ ਪਠਾ ਖਾਸਪੁਰ ਪਠਾਡੇ ਕੰਮ ਕਰਦੇ ਸੀ ਇਹਨਾਂ ਨੇ ਰਿਪੋਰਟ ਦੱਸਿਆ ਸੀ ਕਿ ਬੱਚਾ ਸਾਡਾ ਮੇਲਾ ਵਖਣ ਗਿਆ ਵੇਂਪੁਰ ਤੋਂ ਵਾਪਸ ਨਹੀਂ ਆਇਆ ਜੋ ਇਸ ਮਾਮਲੇ ਵਿੱਚ ਅਸੀਂ ਰਿਪੋਰਟ ਦਰਜ ਕਰਕੇ ਇਤਿਹਾਸ ਸ਼ੁਰੂ ਹੋਗਾ ਜਰੀ ਕਰਤਾ ਸੀ ਤੇ ਉਸ ਤੋਂ ਬਾਅਦ ਪਤਾ ਲਗਾ ਕਿ ਇਹ ਬੱਚੇ ਜਿਹੜੇ ਆ ਇਹ ਨਹਾਉਂਦੇ ਸੀ ਕਿਤੇ ਉਸ ਤੋਂ ਬਾਅਦ ਹੀ ਕੱਲ ਇਹਦਾ ਵੈਰੀਫਾਈ ਕਰਦੇ ਰਹੇ ਕਾਲੇ ਦੀ ਰੈਡਵੁੱਡ ਈਰੀਆ ਪਿੰਡ ਸ਼ਕਰੀ ਤੋਂ ਅ ਸ਼ੁਰੂਤ ਨਹੀਂ ਤੋਂ ਗਈ ਹੈ ਜੀ ਉਹ ਅੱਜ ਕੋਸ਼ਟਮਾਟ ਵਾਸਤੇ ਇੱਥੇ ਲੈ ਆਂਦੇ ਆ ਡਾਕਟਰ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਜੋ ਡਾਕਟਰ ਦੀ ਰਿਪੋਰਟ ਆਏਗੀ ਉਸ ਵੇਲੇ ਕਰਦੇ ਸ਼ੰਕਾ ਕਰ ਰਹੇ ਵੀ ਉਹ ਮੁੰਡੇ ਕਿਤੇ ਸਰਟੀਫਿਕੇਟ ਤੋਂ ਗੱਲਬਾਤ ਨਹੀਂ ਉਹ ਅਸੀਂ ਸਾਰਾ ਵੈਰੀਫਾਈ ਕਰ ਲਿਆ ਅਸੀਂ ਉਹ ਉਹ ਛੋਟੇ ਬੱਚੇ ਸੀ ਇਹ ਮੇਲਾ ਵੇਖਣ ਗਏ ਸੀ ਉੱਥੋਂ ਨਹਾ ਕੇ ਉੱਥੋਂ ਆਉਂਦਾ ਫਿਰ ਅਸੀਂ ਨਹਾਉਣ ਤੋਂ ਬਾਅਦ ਇਹਨਾਂ ਨੇ ਕੋਈ ਹੋਰ ਵੀ ਗੱਲ ਨਹੀਂ ਹੈ ਜੀ ਬਸ ਕਹਿੰਦਾ ਅਸੀਂ ਵੈਰੀਫਾਈ ਕਰ ਲਿਆ बाकी पोस्टमार्टम रिपोर्ट आने तो बाद ही अगली कार्रवाई होगी लगता है ये डुबन करके हुई डेथ कर जी हाँ जी हाँ जी वो डुबन करके उसे क्लीयर हो गए जो कार्रवाई डेड बॉडी उसको लाया गया दिल्ली क्राइम नेशनल न्यूज़ नज़र सब पर